ਹੜ੍ਹ ਪੀੜਤ ਇਲਾਕਿਆਂ ਵਿੱਚ ਸੇਵਾ ਪਹੁੰਚਾਉਣ ਲਈ ਨੇਕੀ ਫਾਉਂਡੇਸ਼ਨ ਬੁਢਲਾਡਾ ਵੱਲੋਂ ਇੱਕ ਵਿਸ਼ੇਸ਼ ਕਿਸ਼ਤੀ ਤਿਆਰ ਕੀਤੀ ਗਈ ਹੈ। ਇਹ ਕਿਸ਼ਤੀ ਉਹਨਾਂ ਥਾਵਾਂ ਤੱਕ ਦਵਾਈਆਂ, ਰਸਦ ਅਤੇ ਲੋੜੀਂਦੀਆਂ ਵਸਤਾਂ ਲੈ ਕੇ ਜਾਵੇਗੀ, ਜਿੱਥੇ ਸਿੱਧਾ ਪਹੁੰਚਣਾ ਅਸੰਭਵ ਬਣ ਚੁੱਕਿਆ ਹੈ। ਕਿਸ਼ਤੀ ਦਾ ਟਰਾਇਲ ਸਫਲ ਰਿਹਾ ਹੈ ਤੇ ਹੁਣ ਇਸ ਨੂੰ ਜਲਦੀ ਹੀ ਹੜ੍ਹ ਪੀੜਤ ਇਲਾਕਿਆਂ ਵੱਲ ਰਵਾਨਾ ਕੀਤਾ ਜਾ ਰਿਹਾ ਹੈ। ਇਸ ਕਿਸ਼ਤੀ ਦਾ ਡਿਜ਼ਾਈਨ ਤੇ ਡਰਾਇੰਗ ਵੱਖ-ਵੱਖ ਮਾਹਿਰਾਂ ਅਤੇ ਨੇਵੀ ਅਫਸਰਾਂ ਦੇ ਸਹਿਯੋਗ ਨਾਲ ਤਿਆਰ ਕੀਤਾ ਗਿਆ ਹੈ। ਇਸ ਉਪਰਾਲੇ ਵਿੱਚ ਕਈ ਦਾਨੀਆਂ ਨੇ ਆਪਣਾ ਯੋਗਦਾਨ ਪੇਸ਼ ਕੀਤਾ, ਜਦਕਿ ਪਿੰਡ ਬਰੇ ਸਾਹਿਬ ਦੇ ਮਿਸਤਰੀ ਲੱਕੀ ਸਿੰਘ ਨੇ ਇਸ ਨੂੰ ਹੱਥੀਂ ਤਿਆਰ ਕੀਤਾ। ਇਸ ਮੌਕੇ ਨੇਕੀ ਫਾਉਂਡੇਸ਼ਨ ਦੇ ਮੈਂਬਰ ਦਿਨੇਸ਼ ਰਿਸ਼ੀ ਜੀ ਨੇ ਕੀ ਕਿਹਾ, ਆਓ ਸੁਣਦੇ ਹਾਂ।
ਮੈਂ ਦਿਨੇਸ਼ ਰਿਸ਼ੀ, ਮੈਂਬਰ ਨੇਕੀ ਫਾਉਂਡੇਸ਼ਨ ਬੁਢਲਾਡਾ। ਸਮੂਹ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਟਰਾਇਲ ਕਰ ਰਹੇ ਹਾਂ ਨੇਕੀ ਫਾਉਂਡੇਸ਼ਨ ਦੁਆਰਾ ਬਣਾਈ ਗਈ ਕਿਸ਼ਤੀ ਦਾ। ਇਹਦਾ ਮਕਸਦ ਇਹ ਸੀ ਕਿ ਅਸੀਂ ਚਾਹੁੰਦੇ ਸੀ ਕਿ ਜਿਹੜੇ ਲੋਕਾਂ ਤੱਕ ਅਜੇ ਤੱਕ ਵੀ ਅਪਰੋਚ ਨਹੀਂ ਹੋ ਪਾ ਰਹੀ, ਉਹਨਾਂ ਤਾਈਂ ਰਾਸ਼ਨ ਤੇ ਹੋਰ ਸਹੂਲਤਾਂ ਦੀ ਪਹੁੰਚ ਦੇ ਲਈ ਇਸ ਕਿਸ਼ਤੀ ਨੂੰ ਬਣਾਇਆ ਗਿਆ ਹੈ। ਇਹਦੇ ਲਈ ਅਸੀਂ ਬਹੁਤ ਸਾਰੀਆਂ ਜਿਹੜੀਆਂ ਇਹਦੀਆਂ ਸਪੈਸੀਫਿਕੇਸ਼ਨਸ ਨੇ, ਉਹਨਾਂ ਨੂੰ ਵੀ ਫੋਲੋ ਕੀਤਾ ਹੈ। ਈਵਨ ਅਸੀਂ ਜਿਹੜੇ ਇਹਨਾਂ ਦੇ ਮੈਨੂਫੈਕਚਰਰਸ ਨੇ, ਅਸੀਂ ਉਹਨਾਂ ਨੇ ਸਾਡੇ ਨਾਲ ਇਹਨਾਂ ਦੀਆਂ ਡਰਾਇੰਗ ਸ਼ੇਅਰ ਕੀਤੀਆਂ। ਈਵਨ ਕਿ ਅਸੀਂ ਜਿਹੜੇ ਸਾਡੇ ਇੰਡੀਅਨ ਨੇਵਲ ਦੇ ਰਿਟਾਇਰਡ ਆਫੀਸਰਸ ਨੇ, ਅਸੀਂ ਉਹਨਾਂ ਨਾਲ ਵੀ ਕੰਸਲਟ ਕਰਕੇ ਇਸ ਦਾ ਡਿਜ਼ਾਈਨ ਤਿਆਰ ਕੀਤਾ ਹੈ। ਤੇ ਇਸ ਦੇ ਲਈ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸਰਦਾਰ ਪਰਮਜੀਤ ਸਿੰਘ ਜੀ, ਜਿਹੜੇ ਕਿ ਸਾਡੇ ਮੈਂਬਰ ਵੀ ਨੇ, ਔਰ ਇਹਨਾਂ ਦੇ ਬੇਟਾ ਲੱਕੀ, ਜਿਨ੍ਹਾਂ ਦੀ ਕਿ ਬਰਿਆਂ ਵਿਖੇ ਵਰਕਸ਼ਾਪ ਹੈ, ਜਿਨ੍ਹਾਂ ਨੇ ਇਹ ਤਿਆਰ ਕੀਤੀ ਹੈ। ਸਕਸੈਸਫੁਲੀ ਇਹ ਤਿਆਰ ਹੋ ਚੁੱਕੀ ਹੈ ਤੇ ਇਹਦਾ ਟਰਾਇਲ ਹੋ ਚੁੱਕਿਆ ਹੈ ਤੇ ਇਸ ਦੀ ਹੁਣ ਥੋੜਾ ਜਿਹਾ ਕੰਮ ਹੋਰ ਹੋਣਾ ਹੈ। ਤੇ ਅਸੀਂ ਪਰਮਾਤਮਾ ਅੱਗੇ ਦੁਆ ਗੋ ਹਾਂ ਕਿ ਇਹਨਾਂ ਨੂੰ ਬਣਾਉਣ ਵਾਲੇ ਸਰਦਾਰ ਪਰਮਜੀਤ ਸਿੰਘ ਜੀ, ਲੱਕੀ ਜੀ ਤੇ ਇਹਨਾਂ ਦੇ ਫੋਰਮੈਨ ਜੱਜਵੀਰ ਸਿੰਘ ਜੀ, ਇਹਨਾਂ ਸਾਰਿਆਂ ਨੂੰ ਪਰਮਾਤਮਾ ਤਰੱਕੀ ਬਖਸ਼ੇ ਔਰ ਜਿਹੜੀ ਇਹ ਬਣੀ ਹੈ, ਇਹਦੇ ਨਾਲ ਜਿਹੜੇ ਲੋਕ ਅੱਜ ਸਾਡੀ ਅਪਰੋਚ ਤੋਂ ਦੂਰ ਬੈਠੇ ਨੇ, ਉਹਨਾਂ ਨੂੰ ਅਪਰੋਚ ਹੋ ਕੇ ਇਹਦੀ ਸਹੀ ਵਰਤੋਂ ਹੋ ਸਕੇ। ਧੰਨਵਾਦ।